The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਬਾਈ ਅਕਤੂਬਰ ਵੀਹ ਸੌ ਪੱਚੀ ਦਿਨ ਬੁੱਧਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਕੱਤਕ ਮਹੀਨੇ ਦੀ ਛੇ ਤਰੀਕ ਹੈ ਜੀ। ਸੈਮੀਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਹੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰਸ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ, ਵੈਨਕੂਵਰ ਅਤੇ ਕੋਕਿਟਲਮ ਤਿੰਨ ਥਾਵਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਵਿੱਚ ਆਪਾਂ ਗੱਲਬਾਤ ਕਰਾਂਗੇ Canada ਦੀ, ਇੱਥੇ ਦੇ ਬੱਚਿਆਂ ਦੀ, ਜਿਨ੍ਹਾਂ ਦੇ ਵਿੱਚ ਸਰੀਰਕ ਕਸਰਤ ਕਰਨ ਦਾ ਰੁਝਾਨ ਬੇਹੱਦ ਘਟ ਗਿਆ ਹੈ, ਚਿੰਤਾ ਪ੍ਰਗਟਾਈ ਗਈ ਹੈ। ਇਸ ਦੇ ਨਾਲ ਹੀ ਬੀਸੀ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਦੀ ਗੱਲ ਕਰਾਂਗੇ, ਜਿਨ੍ਹਾਂ ਦੀ ਲੀਡਰਸ਼ਿਪ ਤੇ ਸਵਾਲ ਉੱਠ ਰਹੇ ਆ, ਲੀਡਰ ਤੇ ਦਬਾਅ ਵੱਧਦਾ ਚੱਲਦਾ ਜਾ ਰਿਹਾ ਕਿ ਤੁਸੀਂ ਕੁਰਸੀ ਛੱਡੋ। ਟਰੱਕਾਂ ਦੇ ਲੋਡ ਚੋਰੀ ਹੋਣੀ ਸਮੱਸਿਆ ਇੱਕ ਬਹੁਤ ਵੱਡੀ ਹੈ, Canada ਵਿੱਚ ਵੀ ਆ ਤੇ ਅਮਰੀਕਾ ਵਿੱਚ ਵੀ ਆ। ਕੈਲੀਫੋਰਨੀਆ ਦੇ ਵਿੱਚ ਇੱਕ ਅਜਿਹਾ ਹੀ ਗਰੋਹ ਫੜਿਆ ਗਿਆ ਜਿਹਦੇ ਵਿੱਚ ਬਹੁ ਗਿਣਤੀ Punjabi ਆ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। Punjab ਦੇ ਖਿਲਾਫ ਭੰਡੀ ਪ੍ਰਚਾਰ ਜਿਹੜਾ ਧੂਏ ਨੂੰ ਲੈ ਕੇ, ਪ੍ਰਦੂਸ਼ਣ ਨੂੰ ਲੈ ਕੇ ਹਰੇਕ ਸਾਲ ਵਾਂਗ ਐਤਕੀ ਵੀ ਸ਼ੁਰੂ ਹੋ ਗਿਆ, ਇਹਦੇ ਵਿੱਚ ਜਾ ਕੇ ਆਪਾਂ ਗੱਲਬਾਤ ਕਰਾਂਗੇ ਤੇ ਅਖੀਰ 'ਚ ਗੱਲਬਾਤ ਕਰਾਂਗੇ Punjab ਦੇ ਬੁੱਚੜ ਪੁਲਿਸ ਅਧਿਕਾਰੀ ਮੁਹੰਮਦ ਮੁਸਤਫਾ ਦੀ, ਜਿਹੜਾ ਕਿ ਹੁਣ ਖੁਦ ਕਹਿ ਰਿਹਾ ਕਿ ਮੈਨੂੰ ਝੂਠੇ ਕੇਸ ਵਿੱਚ ਫਸਾਇਆ ਜਾ ਰਿਹਾ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ। ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ, ਜਿੱਥੇ ਕਿ ਅੱਜ ਖਬਰਾਂ ਚੱਲ ਰਹੀਆਂ ਕਿ Canada ਦੇ ਬੱਚੇ ਸਰੀਰਕ ਕਸਰਤ ਜਿਹੜੀ ਆ ਬਹੁਤ ਘਟਾ ਚੁੱਕੇ ਆ। ਸਟੈਟਿਕਸ Canada ਵੱਲੋਂ ਜਿਹੜੇ ਅੰਕੜੇ ਜਾਰੀ ਕੀਤੇ ਗਏ ਆ, ਕੁਝ ਰਿਪੋਰਟਾਂ ਜਿਹੜੀਆਂ ਬਾਹਰ ਆਈਆਂ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਪੰਜਾਂ ਦੇ ਵਿੱਚੋਂ ਚਾਰ ਬੱਚੇ ਜਿਹੜੇ ਨੇ ਉਹ ਪ੍ਰੋਪਰ ਫਿਜ਼ੀਕਲ ਐਕਟੀਵਿਟੀ, ਜਾਣੀ ਕਿ ਸਰੀਰਕ ਕਸਰਤ ਜਿੰਨੀ ਚਾਹੀਦੀ ਆ, ਉਹ ਕਰ ਨਹੀਂ ਰਹੇ, ਤੇ ਇਹਦੇ ਵਿੱਚ ਜਿਹੜੀਆਂ ਟੀਨੇਜਰ ਲੜਕੀਆਂ ਨੇ ਉਹ ਹੋਰ ਪਿੱਛੇ ਨੇ। ਇਹ ਦੱਸਿਆ ਗਿਆ ਕਿ ਬਾਰਾਂ ਤੋਂ ਸਤਾਰਾਂ ਸਾਲ ਦੀ ਉਮਰ ਦੇ ਜਿਹੜੇ ਬੱਚੇ ਨੇ ਉਹ ਤਕਰੀਬਨ ਇੱਕੀ ਫੀਸਦੀ ਆ ਜਿਹੜੇ ਸਹੀ ਕਸਰਤ ਕਰ ਰਹੇ ਆ, ਜਿੰਨੀ ਚਾਹੀਦੀ ਆ ਬੱਚਿਆਂ ਨੂੰ ਉਨੀ ਕਰ ਰਹੇ ਆ। ਬਾਕੀ ਜਿਹੜੇ ਉਣਾਸੀ ਫੀਸਦੀ ਆ, ਤਕਰੀਬਨ ਅੱਸੀ ਫੀਸਦੀ ਕਹਿ ਲਓ, ਉਹ ਸਹੀ ਕਸਰਤ ਨਹੀਂ ਕਰ ਰਹੇ, ਜਿਹਦੇ ਕਰਕੇ ਭਵਿੱਖ ਵਿੱਚ ਜਾ ਕੇ ਉਹਨਾਂ ਨੂੰ ਸਰੀਰਕ ਸਮੱਸਿਆਵਾਂ ਅਤੇ ਮਾਨਸਿਕ ਸਮੱਸਿਆਵਾਂ ਦਰਪੇਸ਼ ਆ ਸਕਦੀਆਂ ਆ। ਇਹਦੇ ਵਿੱਚ ਕਿਹਾ ਗਿਆ ਕਿ ਜਿਹੜੀਆਂ ਲੜਕੀਆਂ ਨੇ ਬਾਰਾਂ ਤੋਂ ਸਤਾਰਾਂ ਸਾਲ ਦੀ ਉਮਰ ਦੀਆਂ, ਉਹ ਇੱਦੋਂ ਵੀ ਥੱਲੇ ਆ, ਉਹ ਸਿਰਫ ਅੱਠ ਪਰਸੈਂਟ ਨੇ ਜਿਹੜੀਆਂ ਸਹੀ ਸਰੀਰਕ ਕਸਰਤ ਕਰ ਰਹੀਆਂ ਆ ਅਤੇ ਬਾਨਵੇਂ ਪਰਸੈਂਟ ਪ੍ਰੋਪਰ ਸਰੀਰਕ ਕਸਰਤ ਨਹੀਂ ਕਰ ਰਹੀਆਂ, ਜਿਹਦੇ ਕਰਕੇ ਅੱਗੇ ਚੱਲ ਕੇ ਸਮੱਸਿਆਵਾਂ ਆ ਸਕਦੀਆਂ ਆ। ਸੋ ਆਪਾਂ ਜਾਣਦੇ ਹਾਂ ਕਿ ਇਹ ਉਮਰ ਜਿਹੜੀ ਆ ਇਹੀ ਸਭ ਤੋਂ ਵੱਧ ਵਧਣ ਫੁੱਲਣ ਦੀ ਹੁੰਦੀ ਆ, ਕਸਰਤ ਕਰਨ ਦੀ ਹੁੰਦੀ ਆ, ਬੱਚੇ ਬਹੁਤ ਜ਼ਿਆਦਾ ਐਕਟਿਵ ਹੁੰਦੇ ਆ। ਪਰ ਇਹਦੇ ਉੱਤੇ ਕਿਹਾ ਜਾ ਰਿਹਾ ਕਿ ਇਹ ਬੱਚੇ ਜਿਹੜੇ ਨੇ ਇਹ ਲੋੜੀਂਦੀ ਕਸਰਤ ਨਹੀਂ ਕਰ ਰਹੇ। ਸੋ ਇਸ ਕਰਕੇ ਚਿੰਤਾ ਪ੍ਰਗਟਾਈ ਜਾ ਰਹੀ ਹੈ, ਜੇਕਰ ਇਹ ਕਸਰਤ ਨਾ ਇਹਨਾਂ ਨੇ ਕੀਤੀ ਤਾਂ ਇਹਨਾਂ ਦਾ ਦਿਮਾਗੀ ਵਿਕਾਸ ਵੀ ਰੁਕ ਸਕਦਾ, ਇਹ ਗਾਹਾਂ ਚੱਲ ਕੇ ਭਾਰੇ ਕੰਮ ਵੀ ਨਹੀਂ ਕਰ ਸਕਦੇ ਅਤੇ ਇਸ ਦੇ ਨਾਲ ਹੀ ਇਹਨਾਂ ਦੀ ਮਾਨਸਿਕ ਸਿਹਤ ਵੀ ਖਰਾਬ ਹੋ ਸਕਦੀ ਆ। ਅਤੇ ਜੇਕਰ ਇਹ ਸਾਰਾ ਕੁਛ ਹੁੰਦਾ ਤਾਂ ਆਪਾਂ ਜਾਣਦੇ ਹਾਂ ਕਿ ਇਹਦੇ ਨਾਲ Canada ਦੀ ਆਰਥਿਕਤਾ ਅਤੇ Canada ਦਾ ਜਿਹੜਾ ਸਿਹਤ ਢਾਂਚਾ ਆ ਉਹਦੇ 'ਤੇ ਕਿੰਨਾ ਭਾਰ ਪੈ ਸਕਦਾ ਆ। ਸੋ ਇਹਦੇ ਵਿੱਚ ਇਹ ਕਿਹਾ ਗਿਆ ਕਿ ਜਿਹੜਾ ਇੱਕ ਸਿਹਤਮੰਦ ਬੱਚਾ ਹੈ ਜਿਹਦੀ ਉਮਰ ਪੰਜ ਤੋਂ ਸਤਾਰਾਂ ਸਾਲ ਦੇ ਵਿਚਾਲੇ ਆ, ਉਹਨੂੰ ਘੱਟੋ ਘੱਟ ਇੱਕ ਘੰਟਾ ਰੋਜ਼ਾਨਾ ਜਿਹੜੀ ਆ ਉਹ ਕਸਰਤ ਇਹੋ ਜਿਹੀ ਕਰਨੀ ਚਾਹੀਦੀ ਜਿਹਦੇ ਨਾਲ ਪਸੀਨਾ ਆਵੇ, ਦੌੜ ਭੱਜ ਹੋਵੇ, ਮਤਲਬ ਕੋਈ ਸੌਕਰ ਖੇਲਦਾ, ਬਾਸਕਟਬਾਲ ਖੇਲਦਾ, ਹਾਕੀ ਆ ਜਾਂ ਭਾਰ ਚੱਕਦਾ, ਜਿਹਨੂੰ ਆਪਾਂ ਠੋਕਵੀਂ ਕਸਰਤ ਕਹਿ ਸਕਦੇ ਹਾਂ। ਇਸ ਤੋਂ ਇਲਾਵਾ ਪੰਜ ਤੋਂ ਸਤਾਰਾਂ ਸਾਲ ਦੀ ਉਮਰ ਦੇ ਬੱਚਿਆਂ ਨੂੰ ਕਈ ਕਈ ਘੰਟੇ ਜਿਹੜਾ ਐਕਟਿਵ ਹੋਣ ਦੀ ਸਲਾਹ ਵੀ ਦਿੱਤੀ ਗਈ ਆ ਵੀ ਉਹ ਬੈਠੇ ਨਾ ਰਹਿਣ, ਕਾਊਚ ਪੋਟੈਟੋਜ਼ ਨਾ ਬਣਨ। ਪਰ ਉਹ ਕਹਿੰਦੇ ਵੀ ਦੇਖਿਆ ਇਹ ਗਿਆ ਕਿ ਵੀਹ ਸੌ ਉੱਨੀ ਤੋਂ ਬਾਅਦ ਇਸ ਰੁਝਾਨ 'ਚ ਕਾਫੀ ਵਾਧਾ ਹੋ ਗਿਆ ਕਿ ਬੱਚੇ ਸੋਸ਼ਲ ਮੀਡੀਆ 'ਚ ਗਲਤਾਨ ਹੋ ਗਏ ਆ, ਘੰਟਿਆਂ ਬੱਧੀ ਬੈੱਡ ਦੇ ਉੱਤੇ ਜਾਂ ਸੋਫੇ ਦੇ ਉੱਤੇ ਲੰਮੇ ਪਏ ਰਹਿੰਦੇ ਆ ਅਤੇ ਕਈ ਕਈ ਦਿਨ ਲਗਾਤਾਰ ਬਾਹਰ ਖੇਡਣ ਨਹੀਂ ਜਾਂਦੇ। ਕਈ ਸਕੂਲਾਂ ਦੇ ਵਿੱਚ ਸਿਸਟਮ ਬਹੁਤ ਵਧੀਆ ਆ, ਉਹ ਜਾਣ ਕੇ ਵਰਜਿਸ਼ ਕਰਾਉਂਦੇ ਆ ਸਾਰੇ ਬੱਚਿਆਂ ਦੀ, ਪਰ ਟੀਚਰਸ 'ਤੇ ਵੀ ਕਈ ਵਾਰੀ ਡਿਪੈਂਡ ਆ, ਕਈ ਵਾਰੀ ਨਹੀਂ ਕਰਾਉਂਦੇ ਹੈਗੇ। ਇਸ ਕਰਕੇ ਉਹ ਕਹਿੰਦੇ ਬਹੁਤ ਜ਼ਿਆਦਾ ਬੱਚੇ ਇਸ ਖਤਰੇ ਵਿੱਚ ਆ ਅਤੇ ਜੇਕਰ ਉਹਨਾਂ ਨੇ ਸਹੀ ਕਸਰਤ ਨਾ ਆਰੰਭੀ ਤਾਂ ਭਵਿੱਖ ਵਿੱਚ ਜਾ ਕੇ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਆ। ਸੋ ਇੱਕ ਆਪਾਂ ਆਪਣੇ ਤੌਰ ਦੇ ਉੱਤੇ ਦੇਖੀਏ ਤਾਂ ਇਕੱਲੇ ਇਕੱਲੇ ਪਰਿਵਾਰ ਦਾ ਵੀ ਫਰਜ਼ ਬਣਦਾ ਕਿ ਆਪੋ ਆਪਣੇ ਬੱਚੇ ਦੀ ਸਿਹਤ ਸਹੀ ਰੱਖਣ ਵਾਸਤੇ ਉਹਨੂੰ ਲਗਾਤਾਰ ਪੁਸ਼ ਕੀਤਾ ਜਾਵੇ, ਉੱਤੇ ਦਬਾਅ ਬਣਾਇਆ ਜਾਵੇ ਕਿ ਜਾ ਕੇ ਸਰੀਰਕ ਕਸਰਤ ਪੂਰੀ ਕੀਤੀ ਜਾਵੇ। ਕੋਵਿਡ ਤੋਂ ਬਾਅਦ ਇਹ ਰੁਝਾਨ ਜਿਹੜਾ ਆ ਸਾਰੇ ਪਾਸੇ ਭਾਰੂ ਹੋਇਆ। ਆਪਾਂ ਦੇਖਦੇ ਹਾਂ ਕਦੋਂ ਲਗਾਤਾਰ ਕਈ ਕਈ ਮਹੀਨੇ ਜਿਹੜੇ ਬੱਚੇ ਅੰਦਰ ਰਹੇ। ਸੋ ਬੱਚੇ ਜਿਹੜੇ ਅੰਦਰ ਰਹਿਣ ਦੇ ਕਰਕੇ ਚਿੜਚਿੜੇ ਹੋ ਰਹੇ ਸੀਗੇ, ਮਾਪਿਆਂ ਨੇ ਉਹਨਾਂ ਨੂੰ ਫੋਨ ਲੈ ਦਿੱਤੇ ਜਾਂ ਲੈਪਟਾਪ ਲੈ ਦਿੱਤੇ ਵੀ ਤੁਸੀਂ ਇਹਦੇ 'ਤੇ ਟਾਈਮ ਸਪੈਂਡ ਕਰ ਲਓ। ਉਹ ਜਿਹੜੀ ਆਦਤ ਪਈ ਹੋਈ ਆ ਹੁਣ ਹਟਣ ਦਾ ਨਾਂ ਨਹੀਂ ਲੈ ਰਹੀ। ਇਹ ਇਕੱਲੇ ਬੱਚਿਆਂ ਦੇ ਵਿੱਚ ਬਿਮਾਰੀ ਨਹੀਂ, ਵੱਡਿਆਂ ਦੇ ਵਿੱਚ ਵੀ ਬਹੁਤ ਆ। ਆਪੋ ਆਪਣਾ ਸਕਰੀਨ ਟਾਈਮ ਜੇਕਰ ਚੈੱਕ ਕਰੀਏ ਤਾਂ ਉਹ ਬਹੁਤ ਜ਼ਿਆਦਾ ਆ, ਹੋਣਾ ਨਹੀਂ ਚਾਹੀਦਾ ਇੰਨਾ ਜਿੰਨਾ ਰਿਕਮੈਂਡ ਕਰਦੇ ਆ। ਪਰ ਬੱਚਿਆਂ ਨੇ ਹਾਲੇ ਜਾ ਕੇ ਭਵਿੱਖ ਦੇਖਣਾ ਆ, ਭਵਿੱਖ ਦੇ ਪਾਂਧੀ ਬਣਨਾ ਆ, ਅਤੇ ਜੇਕਰ ਉਹ ਹੁਣੇ ਹੀ ਇਸ ਸੋਸ਼ਲ ਮੀਡੀਆ ਦਾ ਸ਼ਿਕਾਰ ਹੋ ਗਏ ਤਾਂ ਫਿਰ ਅੱਗੇ ਚੱਲ ਕੇ ਜਿਹੜੀ ਆ ਤੰਗੀ ਆ ਸਕਦੀ ਆ। ਸੋ ਇਸ ਸੰਬੰਧੀ ਜਿਹੜੀ ਰਿਪੋਰਟ ਦੇ ਤਿਆਰ ਕਰਤਾ ਨੇ, ਉਹਨਾਂ ਨੇ ਸਰਕਾਰਾਂ ਨੂੰ ਵੀ ਕਿਹਾ ਕਿ ਹੁਣ ਤੋਂ ਹੀ ਇਹਦੇ ਹੱਲ ਦੇ ਵਾਸਤੇ ਕੁਝ ਨਾ ਕੁਝ ਕਰਨਾ ਚਾਹੀਦਾ ਆ। ਸੋਸ਼ਲ ਮੀਡੀਆ ਦੇ ਉੱਤੇ ਪਾਬੰਦੀ ਕਿਵੇਂ ਲਾਉਣੀ ਆ, ਜਿਹੜੀਆਂ ਐਪਸ ਕੁਝ ਇਹੋ ਜਿਹੀਆਂ ਆ ਜਿਹੜੀਆਂ ਕਿ ਬੜੀਆਂ ਐਡਿਕਟਡ ਨੇ, ਆਦੀ ਹੋ ਜਾਂਦੇ ਆ, ਉਹਨਾਂ ਤੋਂ ਬੱਚਿਆਂ ਨੂੰ ਦੂਰ ਕਿਵੇਂ ਰੱਖਣਾ ਹੈ, ਉਹਨਾਂ ਦੇ ਦਿਮਾਗਾਂ ਦੇ ਵਿਕਾਸ ਵਾਸਤੇ ਗੱਲਾਂ ਕਿਵੇਂ ਪਾਉਣੀਆਂ, ਇਹਦੇ ਵਾਸਤੇ ਸਰਕਾਰ ਨੂੰ ਹੁਣ ਤੋਂ ਸੋਚਣਾ ਪੈਣਾ ਆ, ਨਹੀਂ ਤਾਂ ਫਿਰ ਅਗਾਂਹ ਬੋਝ ਵੱਧਦਾ ਚਲਿਆ ਜਾਣਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਬੀ ਸੀ ਦੀ ਕੰਜ਼ਰਵੇਟਿਵ ਪਾਰਟੀ ਦੀ। ਬੀ ਸੀ ਦੀ ਕੰਜ਼ਰਵੇਟਿਵ ਪਾਰਟੀ ਬਹੁਤ ਥੋੜ੍ਹਾ ਸਮਾਂ ਪਹਿਲਾਂ ਹੋਂਦ ਵਿੱਚ ਆਈ ਹੈ। ਪਹਿਲਾਂ ਬੀ ਸੀ ਦੇ ਵਿੱਚ ਪ੍ਰਮੁੱਖ ਤੌਰ ਦੇ ਉੱਤੇ ਤਿੰਨ ਪਾਰਟੀਆਂ ਹੁੰਦੀਆਂ ਸੀਗੀਆਂ, ਬੀ ਸੀ ਲਿਬਰਲ, ਐਨ ਡੀ ਪੀ ਅਤੇ ਥੋੜ੍ਹਾ ਜਿਹਾ ਇੱਕ ਹਿੱਸਾ ਗ੍ਰੀਨ ਪਾਰਟੀ। ਅਤੇ ਉਹਦੇ ਵਿੱਚ ਮੁੱਖ ਤੌਰ 'ਤੇ ਸਰਕਾਰ ਜਿਹੜੀ ਆ ਐਨ ਡੀ ਪੀ ਵਾਲੇ ਬਣਾਉਂਦੇ ਸੀਗੇ ਜਾਂ ਲਿਬਰਲ ਵਾਲੇ ਬਣਾਉਂਦੇ ਹੁੰਦੇ ਸੀਗੇ। ਅਤੇ ਇੱਕ ਤੀਜੀ ਪਾਰਟੀ ਜਿਹੜੀ ਆ ਉਹ ਸ਼ੁਰੂ ਹੋਈ, ਜਿਹਨੂੰ ਕਿ ਬੀ ਸੀ ਕੰਜ਼ਰਵੇਟਿਵ ਪਾਰਟੀ ਕਿਹਾ ਜਾਂਦਾ, ਕਿਉਂਕਿ ਬੀ ਸੀ ਲਿਬਰਲ ਦੇ ਵਿੱਚੋਂ ਹੀ ਖਿਲਾਰਾ ਪੈਣਾ ਸ਼ੁਰੂ ਹੋ ਗਿਆ ਸੀਗਾ। ਬੀ ਸੀ ਯੂਨਾਈਟਿਡ ਉਹਨਾਂ ਨੇ ਨਾਂ ਚੇਂਜ ਕਰ ਲਿਆ, ਨਾ ਲੋਕਾਂ ਨੂੰ ਪ੍ਰਵਾਨ ਨਾ ਚੜ੍ਹਿਆ, ਉਹਦੇ ਵਿੱਚੋਂ ਬਹੁਤ ਸਾਰੇ ਲੋਕ ਛੱਡ ਕੇ ਚਲੇ ਗਏ। ਅਤੇ ਫਿਰ ਇੱਕ ਸਮਾਂ ਉਹ ਵੀ ਆਇਆ ਜਦੋਂ ਕਿ ਬੀ ਸੀ ਲਿਬਰਲ ਦਾ ਪੂਰੀ ਤਰ੍ਹਾਂ ਭੋਗ ਪੈ ਗਿਆ, ਬੀ ਸੀ ਕੰਜ਼ਰਵੇਟਿਵ ਦੀ ਇੰਨੀ ਚੜ੍ਹਾਈ ਹੋ ਗਈ ਕਿ ਉਹ ਲਗਭਗ ਬਰਾਬਰ ਸੀਟਾਂ ਵਿਧਾਨ ਸਭਾ ਦੇ ਵਿੱਚ ਜਿੱਤ ਗਏ। ਇਹ ਕਹਿ ਸਕਦੇ ਹਾਂ ਕਿ ਉਹ ਜਿੱਤ ਦੇ ਟੰਬੇ ਨੂੰ ਹੱਥ ਲਾਉਂਦੇ ਲਾਉਂਦੇ ਰਹਿ ਗਏ। ਅਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਟੰਬੇ ਨੂੰ ਹੱਥ ਨਾ ਪਵੇ, ਲਗਾਤਾਰ ਇੱਕ ਦੂਜੇ ਦੇ ਦੂਸ਼ਣਬਾਜ਼ੀ ਸ਼ੁਰੂ ਹੋ ਜਾਂਦੀ ਹੈ। ਹੁਣ ਤੱਕ ਪੰਜ ਵਿਧਾਇਕ ਇਸ ਪਾਰਟੀ ਦੇ ਛੱਡ ਕੇ ਜਾ ਚੁੱਕੇ ਆ ਜਾਂ ਉਹਨਾਂ ਨੂੰ ਖੁਦ ਲਾਂਭੇ ਕੀਤਾ ਜਾ ਸਕਦਾ ਜਾ ਚੁੱਕਿਆ ਆ। ਅਤੇ ਹੁਣ ਵਿਧਾਨ ਸਭਾ ਦੇ ਵਿੱਚ ਕੁੱਲ ਗਿਣਤੀ ਵਿਧਾਇਕਾਂ ਦੀ ਉਨਤਾਲੀ ਰਹਿ ਗਈ ਆ। ਅਤੇ ਇਹਦੇ ਵਿੱਚੋਂ ਵੀ ਹੁਣ ਜਿਹੜੇ ਹੋਰ ਵਿਧਾਇਕ ਨੇ ਉਹ ਲੀਡਰਸ਼ਿਪ 'ਤੇ ਦੋਸ਼ ਲਾ ਰਹੇ ਆ ਕਿ ਉਹ ਪੂਰੀ ਤਰ੍ਹਾਂ ਹੇਠਲੇ ਵਰਕਰਾਂ ਦੀ ਸੁਣ ਨਹੀਂ ਰਹੇ, ਆਪਣੀ ਮਨਮਰਜ਼ੀ ਕਰ ਰਹੇ ਆ। ਸੋ ਜਿਹੜਾ ਸਾਰਾ ਭਾਰ ਆ ਉਹ ਬੀਸੀ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਜੌਨ ਰਸਟਡ ਦੇ ਮੋਢਿਆਂ 'ਤੇ ਪਾਇਆ ਜਾ ਰਿਹਾ ਆ। ਅਤੇ ਹੁਣ ਇੱਕ ਜਿਹੜੀ ਬੀਸੀ ਕੰਜ਼ਰਵੇਟਿਵ ਪਾਰਟੀ ਦੀ ਮੈਨੇਜਮੈਂਟ ਆ, ਉਹਨਾਂ ਨੇ ਚਿੱਠੀ ਜੌਨ ਰਸਟਡ ਨੂੰ ਲਿਖੀ ਆ। ਉਹ ਕਹਿੰਦੇ ਵੀ ਲੀਡਰ ਸਾਹਿਬ, ਥੱਲਿਓਂ ਜਿਹੜੇ ਪਾਰਟੀ ਦੇ ਮੈਂਬਰ ਨੇ, ਵਿਧਾਇਕ ਨੇ, ਸ਼ਿਕਾਇਤਾਂ ਕਰ ਰਹੇ ਆ ਕਿ ਤੁਸੀਂ ਜਿਹੜਾ ਆ ਸਹੀ ਤਰੀਕੇ ਦੇ ਨਾਲ ਪਾਰਟੀ ਨੂੰ ਚਲਾ ਨਹੀਂ ਰਹੇ ਹੈਗੇ, ਇਹਦੇ ਨਾਲ ਲੋਕਾਂ ਦੇ ਵਿੱਚ ਪਾਰਟੀ ਦਾ ਅਕਸ ਜਿਹੜਾ ਆ ਉਹ ਖਰਾਬ ਹੋ ਰਿਹਾ, ਸਾਖ ਡਿੱਗ ਰਹੀ ਹੈ ਅਤੇ ਇਹਦੇ ਨਾਲ ਪਾਰਟੀ ਜਿਹੜੀ ਆ ਉਹ ਖਤਮ ਹੋਣ ਵੱਲ ਨੂੰ ਸ਼ੁਰੂ ਹੋ ਗਈ ਹੈ। ਸੋ ਜਿਹੜੀ ਮੈਨੇਜਮੈਂਟ ਕਮੇਟੀ ਨੇ, ਉਹਨਾਂ ਨੇ ਇੱਥੋਂ ਤੱਕ ਕਿ ਜਿਹੜੇ ਪਾਰਟੀ ਦੇ ਪ੍ਰੈਜ਼ੀਡੈਂਟ ਨੇ ਉਹਨਾਂ ਨੇ ਵੀ ਇੱਕ ਚਿੱਠੀ ਦੇ ਸਾਈਨ ਕੀਤੇ ਆ ਅਤੇ ਉਹਨਾਂ ਨੇ ਕਿਹਾ ਕਿ ਜੌਨ ਰਸਟਡ ਨੂੰ ਹੁਣ ਅਹੁਦਾ ਛੱਡ ਕੇ ਕਿਸੇ ਹੋਰ ਦੇ ਵਾਸਤੇ ਕੁਰਸੀ ਜਿਹੜੀ ਆ ਛੱਡ ਦੇਣੀ ਚਾਹੀਦੀ ਆ।
ਬੀਸੀ ਕੰਜ਼ਰਵੇਟਿਵ ਪਾਰਟੀ ਦਾ ਪ੍ਰਧਾਨ ਜਿਹੜੇ ਹੁਣ ਮੈਂਬਰ ਹੈਗੇ ਆ, ਉਹਨਾਂ ਨੂੰ ਹੋਰ ਕੋਈ ਚੁਣ ਲੈਣਾ ਚਾਹੀਦਾ ਆ, ਉਹ ਲੀਡਰ ਜਿਹੜਾ ਆ ਪਾਰਟੀ ਨੂੰ ਹੋਰ ਅੱਗੇ ਨਹੀਂ ਲਿਜਾ ਸਕਦਾ। ਸੋ ਜੌਨ ਰਸਟਰ ਹੁਣੀ ਇਸ ਗੱਲ ਨੂੰ ਨਕਾਰ ਰਹੇ ਆ, ਉਹ ਕਹਿੰਦੇ ਵੀ ਬਿਲਕੁਲ ਗਲਤ ਗੱਲ ਆ, ਮੈਂ ਪਾਰਟੀ ਨੂੰ ਹੱਲੇ ਵੀ ਸਾਂਭ ਸਕਦਾ ਆ। Punjab ਦੇ ਵਿੱਚ ਇੱਕ ਕਹਾਵਤ ਹੈ ਜੀ ਕਿ ਫਸਲ ਦੇ ਵਿੱਚੋਂ ਸਾਹਨ ਅਤੇ ਸੰਸਥਾ ਦੇ ਵਿੱਚੋਂ ਪ੍ਰਧਾਨ ਡਾਂਗ ਤੋਂ ਬਿਨਾਂ ਨਹੀਂ ਨਿਕਲਦਾ ਹੈਗਾ। ਤੇ ਪਰ Canada ਵਰਗੇ ਮੁਲਕਾਂ ਦੇ ਵਿੱਚ ਇੱਦਾਂ ਨਹੀਂ ਸੀਗਾ। Canada ਵਰਗੇ ਮੁਲਕਾਂ ਦੇ ਵਿੱਚ ਜੇਕਰ ਕੋਈ ਵਿਰੋਧ ਕਰਦਾ ਸੀਗਾ, ਕੋਈ ਯੂਨੀਅਨ ਦੇ ਵਿੱਚ, ਕੋਈ ਕਿਸੇ ਸੰਸਥਾ ਦੇ ਵਿੱਚ, ਤਾਂ ਜਿਹੜਾ ਪ੍ਰਧਾਨ ਹੁੰਦਾ ਸੀਗਾ, ਪ੍ਰੈਜ਼ੀਡੈਂਟ ਹੁੰਦਾ ਸੀਗਾ, ਉਹ ਕਹਿੰਦਾ ਜੀ ਆਹ ਲਓ ਚੱਕੋ ਚਾਬੀਆਂ, ਵੀ ਮੈਂ ਹੋਰ ਖੱਜਲ ਨਹੀਂ ਹੋਣਾ। ਮੋਰੈਲਿਟੀ, ਇੱਕ ਨੈਤਿਕਤਾ ਦੇ ਆਧਾਰ ਦੇ ਉੱਤੇ ਅਸਤੀਫਾ ਦੇ ਕੇ ਲੋਕ ਪਰੇ ਹੁੰਦੇ ਰਹੇ ਆ। ਪਰ ਹੁਣ ਇੱਥੇ ਵੀ ਹੌਲੀ ਹੌਲੀ ਜਿਹੜਾ ਆ ਦੂਜੀ ਦੁਨੀਆ ਵਾਂਗੂ ਚੱਲ ਰਿਹਾ ਕੰਮ ਤੇ ਕੁਰਸੀ ਨੂੰ ਜੱਫੇ ਜਿਹੜੇ ਆ ਉਹ ਮਾਰੇ ਜਾ ਰਹੇ ਆ। ਇਹਦੇ ਕਰਕੇ ਬੀਸੀ ਕੰਜ਼ਰਵੇਟਿਵ ਪਾਰਟੀ ਇਸ ਵੇਲੇ ਫੁੱਟ ਦਾ ਸ਼ਿਕਾਰ ਹੋ ਚੁੱਕੀ ਆ। ਕਿੱਥੇ ਤਾਂ ਲੋਕਾਂ ਨੂੰ ਆਸ ਸੀਗੀ ਕਿ ਇਹ ਐਨ ਡੀ ਪੀ ਦਾ ਬਦਲ ਬਣਨਗੇ, ਪਰ ਜਿਸ ਪਾਸੇ ਨੂੰ ਇਹ ਪਾਰਟੀ ਤੁਰ ਪਈ ਆ, ਇਹ ਲੱਗਦਾ ਕਿ ਪਾਰਟੀ ਜਿਹੜੀ ਆ ਦੋ ਫੜ ਹੋਣੀ ਆ। ਤੇ ਅੰਦਰੋਂ ਕਨਸੋਆਂ ਇਹ ਵੀ ਹੈ ਕਿ ਜਿਹੜੀ ਕੰਜ਼ਰਵੇਟਿਵ ਪਾਰਟੀ ਫੈਡਰਲ ਦੇ ਵਿੱਚ ਆ, ਪੀਅਰ ਪੌਲੀਏ ਵਾਲੀ, ਉਹਨਾਂ ਦੇ ਸਹਾਇਤਾ ਦੇ ਨਾਲ ਇੱਕ ਹੋਰ ਪਾਰਟੀ ਬੀਸੀ ਦੇ ਵਿੱਚ ਲਾਂਚ ਜਲਦ ਹੋਊਗੀ। ਸ਼ਾਇਦ ਉਹਦਾ ਨਾਂ ਵੀ ਕੰਜ਼ਰਵੇਟਿਵ ਪਾਰਟੀ ਜਾਂ ਕੁਛ ਨਾਲ ਮਿਲਦਾ ਜੁਲਦਾ ਰੱਖਿਆ ਜਾਊਗਾ ਤੇ ਅਗਲੀਆਂ ਚੋਣਾਂ ਤੱਕ ਉਹਨੂੰ ਪੂਰਾ ਉਭਾਰ ਕੇ ਬੀਸੀ ਦੀ ਸਿਆਸਤ ਵਿੱਚ ਲਿਆਂਦਾ ਜਾਊਗਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਕਾਰਗੋ ਥੈਫਟ ਦੀ, ਲੋਡ ਚੋਰੀ ਹੋਣ ਦੀ। ਇਹ ਸਮੱਸਿਆ ਬਹੁਤ ਵੱਡੀ ਆ। ਜੇਕਰ ਆਪਾਂ ਗੱਲਬਾਤ ਕਰੀਏ Canada, ਅਮਰੀਕਾ ਦੀ, ਦੋਹਾਂ ਮੁਲਕਾਂ ਦੇ ਵਿੱਚ ਇਹ ਸ਼ਿਕਾਇਤਾਂ ਆਉਂਦੀਆਂ ਕਿ ਸਾਡਾ ਲੋਡ ਚੋਰੀ ਹੋ ਗਿਆ। ਸੋ ਜਦੋਂ ਲੋਡ ਚੋਰੀ ਹੋ ਜਾਂਦਾ, ਸਮੱਸਿਆ ਤਾਂ ਆਉਂਦੀ ਆ, ਪਰ ਉਹ ਇੰਸ਼ੋਰੈਂਸ ਕਵਰ ਕਰ ਲੈਂਦੀ ਆ। ਪਰ ਹੁਣ ਲੋਡ ਇੰਨੇ ਚੋਰੀ ਹੋ ਗਏ ਸੀਗੇ ਕਿ ਕਈ ਵਾਰ ਤਾਂ ਪੁਲਿਸ ਵਾਲੇ ਵੀ ਹੱਥ ਖੜ੍ਹੇ ਕਰ ਜਾਂਦੇ ਸੀ ਕਿ ਸਾਡੀ ਬੱਸ ਹੈਗੀ ਆ ਹੁਣ। ਸੋ ਟੋਰਾਂਟੋ ਇਲਾਕੇ ਦੇ ਵਿੱਚ ਤੇ ਅਮਰੀਕਾ ਦੇ ਵਿੱਚ ਲੋਡ ਚੋਰੀ ਹੋਣ ਦੀਆਂ ਸਮੱਸਿਆਵਾਂ ਬਹੁਤ ਵੱਡੀਆਂ ਸੀਗੀਆਂ। ਹੁਣ ਅਮਰੀਕਾ ਦੇ ਵਿੱਚ ਇੱਕ ਗਰੋਹ ਫੜਿਆ ਗਿਆ ਜਿਹਦੇ ਬਾਰਾਂ ਮੈਂਬਰ ਆ, ਬਾਰਾਂ ਦੇ ਵਿੱਚੋਂ ਗਿਆਰਾਂ Punjabi ਆ ਤੇ ਉਹਨਾਂ ਦੇ ਉੱਤੇ ਦੋਸ਼ ਇਹ ਲੱਗੇ ਆ ਕਿ ਬੀਤੇ ਚਾਰ ਸਾਲ ਦੇ ਵਿੱਚ ਵੀਹ ਸੌ ਇੱਕੀ ਤੋਂ ਲੈ ਕੇ ਵੀਹ ਸੌ ਪੱਚੀ ਤੱਕ ਉਹਨੇ ਅਮਰੀਕਾ ਦੇ ਕਈ ਸੂਬਿਆਂ ਦੇ ਵਿੱਚੋਂ ਲੋਡ ਚੋਰੀ ਕੀਤੇ ਆ, ਜਿਨ੍ਹਾਂ ਵਿੱਚ ਕੈਲੀਫੋਰਨੀਆ, ਐਰੀਜ਼ੋਨਾ, ਯੂਟਾ ਅਤੇ ਟੈਕਸਸ ਸ਼ਾਮਲ ਆ। ਸੋ ਇਹ ਅਥਾਰਟੀਜ਼ ਬੜੀਆਂ ਪਰੇਸ਼ਾਨ ਸੀਗੀਆਂ। ਚਾਰ ਸੂਬਿਆਂ ਦੀਆਂ ਅਥਾਰਟੀਜ਼ ਮਿਲ ਗਈਆਂ, ਇੱਕ ਦੂਜੇ ਨਾਲ ਸਿਰ ਜੋੜੇ, ਜਿਹੜੇ ਡਾਟਾ ਸੀਗਾ ਉਹ ਸਾਂਝਾ ਕੀਤਾ, ਤਾਂ ਪਤਾ ਲੱਗਾ ਵੀ ਇਹਨਾਂ ਚੋਰੀਆਂ ਦੇ ਪਿੱਛੇ, ਡਾਕਿਆਂ ਦੇ ਪਿੱਛੇ ਇੱਕੋ ਹੀ ਗਰੋਹ ਦਾ ਹੱਥ ਆ। ਤੇ ਪੂਰੀ ਫਿਰ ਐਨ ਛਾਣਬੀਣ ਕਰਕੇ ਇਹਨਾਂ ਨੇ ਬੰਦਿਆਂ ਨੂੰ ਹੱਥ ਪਾਇਆ। ਜੰਜੂਆ ਟਰਾਂਸਪੋਰਟ ਅਤੇ ਓਬੇ ਈਗਲ ਇੰਕ ਨਾਂ ਦੇ ਮੂਹਰੇ ਜਿਹੜੇ ਪਲੇਟਫਾਰਮ ਦਿਖਾਈ ਦਿੱਤੇ ਆ ਤੇ ਇਹ ਕਿਹਾ ਜਾ ਰਿਹਾ ਕਿ ਇਹ ਲੋਡ ਇਸ ਤਰੀਕੇ ਦੇ ਨਾਲ ਇਹ ਚੋਰੀ ਕਰ ਰਹੇ ਸੀਗੇ। ਸੋ ਇਹਦੇ ਵਿੱਚ ਕਰਦੇ ਸੀਗੇ ਗਰੋਹ ਕਿ ਇੱਕ ਨਕਲੀ ਕੰਪਨੀ ਬਣਾ ਕੇ ਵੱਡੀਆਂ ਕੰਪਨੀਆਂ ਤੋਂ ਡਿਸਪੈਚ ਹਾਸਲ ਕਰਦੇ ਸੀਗੇ ਵੀ ਅਸੀਂ ਤੁਹਾਡਾ ਲੋਡ ਜਿਹੜਾ ਸਸਤੇ ਰੇਟ ਦੇ ਉੱਤੇ ਢੋ ਸਕਦੇ ਹਾਂ। ਅਕਸਰ ਜਿਹੜੇ ਲੋਕ ਨੇ ਉਹ ਲਾਲਚ ਵਿੱਚ ਆ ਜਾਂਦੇ ਵੀ ਸਾਡਾ ਲੋਡ ਜਿਹੜਾ ਸਸਤਾ ਕੋਈ ਚੱਕ ਰਿਹਾ ਆ, ਪੈਸੇ ਚਾਰ ਬਚ ਜਾਣਗੇ। ਸੋ ਸਮਾਨ ਜਿਹੜਾ ਉਹ ਢੋਣ ਦਾ ਠੇਕਾ ਨਹੀਂ ਜੀ ਉਹ ਇਹਨਾਂ ਦੀ ਕੰਪਨੀ ਨੂੰ ਮਿਲ ਜਾਂਦਾ ਸੀਗਾ।
ਤੇ ਇਹ ਲੋਡ ਜਿਹੜਾ ਬੜੀ ਸ਼ਾਤਰਤਾ ਦੇ ਨਾਲ ਉਹ ਚੱਕ ਕੇ ਉੱਥੋਂ ਫਿਰ ਕਿਸੇ ਗੁਪਤ ਥਾਂ ਦੇ ਉੱਤੇ, ਕਿਸੇ ਗੁਪਤ ਵੇਅਰ ਹਾਊਸ 'ਚ ਲੈ ਜਾਂਦੇ ਸੀ ਤੇ ਉੱਥੋਂ ਫਿਰ ਇਹ ਅਗਾਂਹ ਬਲੈਕ ਦੇ ਵਿੱਚ ਜਾਂ ਹੋਰ ਤਰੀਕੇ ਦੇ ਨਾਲ ਇਹ ਚੋਰੀ ਕਰ ਲੈਂਦੇ ਸੀਗੇ। ਸੋ ਇਹ ਜਿਹੜਾ ਚੋਰੀ ਦਾ ਕੰਮ ਆ, ਡਾਕੇ ਦਾ ਕੰਮ ਆ, ਇਹ ਹੁਣ ਫੜਿਆ ਗਿਆ ਜੀ। ਇਹ ਇੱਕ ਗਰੋਹ ਆ, ਇਹੋ ਜਿਹੇ ਹੋਰ ਅਨੇਕਾਂ ਗਰੋਹ ਜਿਹੜੇ ਨੇ ਇੱਥੇ ਮੌਜੂਦ ਆ ਤੇ ਕੰਮ ਵੱਡੀ ਪੱਧਰ ਤੇ ਚੱਲ ਰਿਹਾ ਆ। ਪਰ ਨਮੋਸ਼ੀ ਵਾਲੀ ਗੱਲ ਇਹ ਆ ਕਿ ਪੁਲਿਸ ਏਜੰਸੀਆਂ ਨੇ ਜਿਹੜੇ ਇਹ ਬਾਰਾਂ ਜਾਣੇ ਗ੍ਰਿਫਤਾਰ ਕੀਤੇ ਆ, ਇਹਨਾਂ ਵਿੱਚੋਂ ਬਹੁ ਗਿਣਤੀ Punjabi ਆ, ਜਿਨ੍ਹਾਂ ਦੇ ਨਾਂ ਪਰਮਵੀਰ ਸਿੰਘ, ਸੰਦੀਪ ਸਿੰਘ, ਮਨਦੀਪ ਸਿੰਘ, ਰਣਜੋਤ ਸਿੰਘ, ਗੁਰਨਾਇਕ ਸਿੰਘ, ਹਰਪ੍ਰੀਤ ਸਿੰਘ, ਅਰਸ਼ਪ੍ਰੀਤ ਸਿੰਘ, ਵਿਕਰਮਜੀਤ ਸਿੰਘ, ਹਿੰਮਤ ਸਿੰਘ ਅਤੇ ਨਰੈਣ ਸਿੰਘ ਦੱਸੇ ਗਏ ਆ। ਸਿਰਫ ਇੱਕ ਬੰਦਾ ਜਿਹੜਾ ਹੋਰ ਕਮਿਊਨਿਟੀ ਵਿੱਚੋਂ ਐਲਗਲ ਹਰਨੈਂਡਜ਼ ਉਹਦਾ ਨਾਂ ਦੱਸਿਆ ਗਿਆ ਆ। ਸੋ ਕੁੱਲ ਮਿਲਾ ਕੇ ਜਦੋਂ ਗੱਲ ਸੋਚਦੇ ਆ, ਗੱਲ ਖੜ੍ਹੀ ਕਿੱਥੇ ਆ, ਇਹ ਗੱਲ ਅੱਗੇ ਵੀ ਕਈ ਵਾਰੀ ਕੀਤੀ ਆ ਕਿ ਚਾਹੇ ਫਿਰੌਤੀਆਂ ਵਾਲੇ ਮਾਮਲਿਆਂ ਵਿੱਚ, ਚਾਹੇ ਡਰੱਗ ਦੀ ਤਸਕਰੀ ਦੇ ਮਾਮਲੇ ਵਿੱਚ, ਚਾਹੇ ਲੋਡ ਚੋਰੀ ਕਰਨ ਦੇ ਮਾਮਲੇ ਵਿੱਚ ਜਾਂ ਹੋਰ ਗੱਲਾਂ ਬਾਤਾਂ ਵਿੱਚ, Punjabi ਨੌਜਵਾਨਾਂ ਦੀਆਂ ਗ੍ਰਿਫਤਾਰੀਆਂ ਇਹਨਾਂ ਮੁਲਕਾਂ ਵਿੱਚ ਵਧੀਆਂ ਹੋਈਆਂ ਆ, ਜਿਹੜੀਆਂ ਕਿ ਸੰਕੇਤ ਦੇ ਰਹੀਆਂ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਗਲਤ ਰਾਹ ਪਏ ਹੋਏ ਆ। ਤੇ ਜਿਹੜਾ Punjabi ਖਾਸਾ ਸੀ ਉਹ ਇਹ ਸਿਖਾਉਂਦਾ ਸੀਗਾ ਕਿ ਤੁਸੀਂ ਮਿਹਨਤ ਨਾਲ ਕਮਾਈ ਕਰਨੀ ਆ, ਆਪਣਾ ਨਾਂ ਜਿਹੜਾ ਆ ਉਹ ਖਰਾਬ ਨਹੀਂ ਕਰਨਾ। ਪਰ ਹੁਣ ਜਿਸ ਤਰੀਕੇ ਦੇ ਨਾਲ ਕੇਸ ਸਾਹਮਣੇ ਆ ਰਿਹਾ ਕਿ ਬਹੁਤਿਆਂ ਲੋਕਾਂ ਨੇ ਪੈਸਾ ਰੱਬ ਬਣਾ ਲਿਆ ਆ ਤੇ ਜਿਹੜੇ ਧਰਮ ਕਰਮ ਦੇ ਉਪਦੇਸ਼ ਨੇ ਉਹਨਾਂ ਤੋਂ ਲੋਕ ਦੂਰ ਜਾ ਰਹੇ ਆ। ਖਾਸ ਕਰਕੇ ਜਿਹੜੀ ਨੌਜਵਾਨੀ, ਉਹਨਾਂ ਨੂੰ ਇਹ ਵੀ ਕਿਸੇ ਤਰੀਕੇ ਜਲਦੀ ਅਮੀਰ ਹੋ ਜਾਈਏ। ਸੋ ਜਿਹੜਾ ਉਹ ਜੀਵਨ ਗਾਣਿਆਂ ਫਿਲਮਾਂ 'ਚ ਦੇਖਦੇ ਆ, ਉਹਦੇ ਤੱਕ ਜਲਦ ਪਹੁੰਚਣਾ ਚਾਹੁੰਦੇ ਆ ਤੇ ਉਹਦੇ ਵਾਸਤੇ ਵੀ ਸ਼ਾਰਟਕੱਟ ਲੈ ਕੇ ਇਹੋ ਜਿਹੇ ਪੁੱਠੇ ਕੰਮ ਕਰਦੇ ਆ। ਇਹਦੇ ਵਿੱਚ ਕਈਆਂ ਨੂੰ ਜੇਲ੍ਹ ਹੁੰਦੀ ਆ, ਕਈਆਂ ਦੀ ਮੌਤ ਵੀ ਹੁੰਦੀ ਆ, ਪਰ ਫਿਰ ਵੀ ਇਹ ਵਰਤਾਰਾ ਜਿਹੜਾ ਰੁਕ ਨਹੀਂ ਰਿਹਾ। ਸੋ ਜਿੱਥੇ ਇਹਨਾਂ ਨੂੰ ਸਜ਼ਾ ਹੋਣੀ ਆ, ਇਹਨਾਂ ਦੇ ਮਾਪਿਆਂ ਨੇ ਗਾਹਾਂ ਦੁੱਖ ਭੋਗਣਾ ਆ, ਉਸ ਦੇ ਨਾਲ ਪੂਰੀ ਕਮਿਊਨਿਟੀ ਦਾ ਨਾਂ ਵੀ ਬਦਨਾਮ ਹੁੰਦਾ ਆ। ਸੋ ਇਹ ਬੜਾ ਇੱਕ ਮੰਦਭਾਗਾ ਰੁਝਾਨ ਆ ਤੇ ਇਹ ਦਿਨੋਂ ਦਿਨ ਵੱਧਦਾ ਜਾ ਰਿਹਾ ਆ। ਸਾਡੀਆਂ ਸੰਸਥਾਵਾਂ, ਸਾਡੀਆਂ ਧਾਰਮਿਕ ਜਥੇਬੰਦੀਆਂ ਜ਼ੋਰ ਬਹੁਤ ਲਾ ਰਹੀਆਂ, ਪਰ ਇਹਨੂੰ ਰੋਕ ਨਹੀਂ ਲੱਗ ਰਹੀ, ਕਿਉਂਕਿ ਲਗਾਤਾਰ ਜਿਹੜੀ ਆ ਮੋਰੈਲਿਟੀ, ਜਿਹੜੀ ਨੈਤਿਕਤਾ ਆ, ਉਹਦੇ ਵਿੱਚ ਨਿਘਾਰ ਆ ਰਿਹਾ ਆ। ਪੈਸਾ ਜਿਹੜਾ ਆ ਉਹੀ ਸਭ ਤੋਂ ਪ੍ਰਮੁੱਖ ਰੱਖ ਲਿਆ ਗਿਆ ਆ ਤੇ ਪੈਸਾ ਬਣਾਉਣ ਲਈ ਜੋ ਵੀ ਕੰਮ ਗਲਤ ਹੋਵੇ, ਮਾੜਾ ਹੋਵੇ, ਉਹ ਕਰਨ ਤੋਂ ਰੋਕਿਆ ਨਹੀਂ ਜਾ ਰਿਹਾ ਹੈਗਾ ਤੇ ਨਾ ਹੀ ਕੋਈ ਰੋਕ ਰਿਹਾ ਆ। ਸੋ ਇਹਦੇ ਕਰਕੇ ਸਮੁੱਚੇ ਭਾਈਚਾਰੇ ਨੂੰ ਬਦਨਾਮ ਹੋਣਾ ਪੈ ਰਿਹਾ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਦਿੱਲੀ ਦੀ। ਦਿੱਲੀ ਦੇ ਵਿੱਚ ਪ੍ਰਦੂਸ਼ਣ ਪਹਿਲਾਂ ਹੀ ਬਹੁਤ ਹੁੰਦਾ, ਖਾਸ ਕਰਕੇ ਜਦੋਂ ਦੀਵਾਲੀ ਆਉਂਦੀ ਆ ਤਾਂ ਪ੍ਰਦੂਸ਼ਣ ਜਿਹੜਾ ਉਹ ਬਹੁਤ ਵੱਡਿਆਂ ਸ਼ਹਿਰਾਂ ਵਿੱਚ ਦਿੱਲੀ ਸਮੇਤ ਹੋ ਜਾਂਦਾ ਆ। ਐਤਕੀ ਪਤਾ ਸੀਗਾ ਪਹਿਲਾਂ ਹੀ Punjab ਦੇ ਲੋਕਾਂ ਨੂੰ ਕਿ ਹਰ ਵਾਰ ਝੂਠੇ ਇਲਜ਼ਾਮ ਸਾਡੇ 'ਤੇ ਲਾਏ ਜਾਂਦੇ ਆ ਕਿ ਪਰਾਲੀ ਦਾ ਧੂੰਆਂ ਜਿਹੜਾ ਉਹ ਦਿੱਲੀ ਪਹੁੰਚ ਗਿਆ ਤੇ ਇਸ ਕਰਕੇ ਦਿੱਲੀ ਦੇ ਵਿੱਚ ਪ੍ਰਦੂਸ਼ਣ ਬਹੁਤ ਵੱਧ ਗਿਆ। Punjab ਦੇ ਸਿਆਣੇ ਲੋਕ, Punjab ਦੇ ਸੂਝਵਾਨ ਪੱਤਰਕਾਰ ਪਹਿਲਾਂ ਹੀ ਅੰਕੜੇ ਛਾਪਣ ਲੱਗ ਪਏ ਕਿ ਆਹ ਦੇਖੋ ਵੀ Punjab ਦੇ ਵਿੱਚ ਇਸ ਵੇਲੇ ਹਵਾ ਦਾ ਲੈਵਲ ਇੱਥੇ ਆ ਤੇ ਦਿੱਲੀ ਦੇ ਵਿੱਚ ਪ੍ਰਦੂਸ਼ਣ ਪਹਿਲਾਂ ਹੀ ਵਧਿਆ ਹੋਇਆ ਆ, ਹਾਲਾਂਕਿ Punjab ਦੇ ਵਿੱਚ ਝੋਨਾ ਵੱਢ ਹੋ ਰਿਹਾ ਆ ਪਰ ਹਾਲੇ ਕਿਸੇ ਨੇ ਪਰਾਲੀ ਨੂੰ ਅੱਗ ਨਹੀਂ ਲਾਈ। ਸੋ ਉਹਨੇ ਪਹਿਲਾਂ ਹੀ ਦਿਖਾਉਣਾ ਸ਼ੁਰੂ ਕਰ ਦਿੱਤਾ ਕਿ ਧੂੰਆਂ ਜਿਹੜਾ ਆ ਉਹ ਦਿੱਲੀ ਦੇ ਵਿੱਚ ਪ੍ਰਦੂਸ਼ਣ ਦਾ ਜਿਹੜਾ ਉਹ ਫੈਕਟਰੀਆਂ ਤੋਂ ਜਾਂ ਗੱਡੀਆਂ ਤੋਂ ਹੋ ਰਿਹਾ, ਵੱਧ ਰਿਹਾ ਆ ਇਸ ਕਰਕੇ।
ਪਰ ਫਿਰ ਵੀ ਜਦੋਂ ਦੀਵਾਲੀ ਆਈ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਆ ਕਿ ਦੀਵਾਲੀ ਦੇ ਵਿੱਚ ਪਟਾਕੇ ਬਹੁਤ ਚੱਲਦੇ ਆ। ਇਸ ਵਾਰੀ ਸੰਘੀਆਂ ਨੇ ਬਹੁਤ ਜ਼ੋਰ ਲਾਇਆ ਵੀ ਆਪਾਂ ਪਟਾਕੇ ਜ਼ਿਆਦਾ ਵਜਾਉਣੇ ਆ। ਉਹ ਕਹਿੰਦੇ ਵੀ ਜਿਹੜੇ ਪਟਾਕੇ ਰੋਕ ਰਹੇ ਆ, ਇਹ ਖੱਬੇ ਪੱਖੀ ਆ, ਇਹ ਲਿਬਰਲ ਸੈਕੂਲਰ ਲੋਕ ਆ, ਇਹ ਬਾਹਰਲਿਆਂ ਮੁਲਕਾਂ ਦੇ ਨਾਲ ਜੁੜੇ ਹੋਏ ਲੋਕ ਆ, ਇਹਨਾਂ ਦੀ ਆਪਾਂ ਸੁਣਨੀ ਨਹੀਂ ਹੈਗੀ, ਆਪਾਂ ਠੋਕ ਕੇ ਪਟਾਕੇ ਵਜਾਉਣੇ ਆ। ਇਹੋ ਜਿਹੇ ਸੰਦੇਸ਼ ਵੀ ਸੰਘੀ ਜਿਹੜੇ ਪਲੇਟਫਾਰਮ ਤੋਂ ਦਿੱਤੇ ਗਏ ਕਿ ਜਿਨ੍ਹਾਂ ਨੇ ਪੰਦਰਾਂ ਪੰਦਰਾਂ ਸਾਲ ਤੋਂ ਕਹਿੰਦੇ ਸੀ ਪਟਾਕੇ ਵਜਾਉਣੇ ਛੱਡੇ ਹੋਏ ਸੀਗੇ, ਉਹ ਅਸੀਂ ਐਤਕੀ ਪਟਾਕੇ ਵਜਾਏ ਆ। ਜਦੋਂ ਪਟਾਕੇ ਵੱਜਣੇ ਆ, ਜ਼ਾਹਰ ਆ ਧੂੰਆਂ ਹੋਣਾ ਆ ਤੇ ਜ਼ਹਿਰੀਲਾ ਪ੍ਰਦੂਸ਼ਣ ਵਧਣਾ ਵਧਣਾ ਆ, ਪਰ ਉਹਨੂੰ ਫਿਰ ਗਾਹਾਂ Punjab ਸਿਰ ਕਿਵੇਂ ਪਾਉਣਾ, ਇਹਦੇ ਵਾਸਤੇ ਸੰਘੀਆਂ ਨੇ ਆਪਣਾ I T cell ਸਰਗਰਮ ਕਰ ਦਿੱਤਾ। ਹਾਲਾਂਕਿ ਅੰਕੜੇ ਇਹ ਦਿਖਾ ਰਹੇ ਆ ਕਿ Punjab ਦੇ ਵਿੱਚ, ਹਰਿਆਣਾ ਦੇ ਵਿੱਚ ਹਵਾ ਸਾਫ਼ ਆ ਤੇ ਦਿੱਲੀ ਦੇ ਵਿੱਚ, ਬੰਬੇ ਦੇ ਵਿੱਚ ਹਵਾ ਜਿਹੜੀ ਆ ਉਹ ਖਰਾਬ ਹੋਈ ਹੋਈ ਆ, ਪਰ ਫਿਰ ਉਹੀ ਜਿਹੜੀ ਰਟਣ ਸ਼ੁਰੂ ਕਰ ਦਿੱਤੀ ਗਈ ਕਿ Punjab ਤੋਂ ਪਰਾਲੀ ਦਾ ਧੂੰਆਂ ਦਿੱਲੀ ਪਹੁੰਚ ਰਿਹਾ ਜੀ। ਹੁਣ Punjab ਤੋਂ ਕਿਹੜੀ ਸੁਰੰਗ ਜਿਹੜੀ ਆਉਂਦੀ ਆ ਜਾਂ ਕਿਹੜਾ ਪਾਈਪਲਾਈਨ ਆਉਂਦੀ ਆ ਜਿਹਦੇ ਵਿੱਚ ਹੀ ਧੂੰਆਂ ਜਿਹੜਾ Punjab ਦੇ ਵਿੱਚ ਨਹੀਂ ਫੈਲਦਾ, ਹਰਿਆਣੇ ਦੇ ਵਿੱਚ ਨਹੀਂ ਫੈਲਦਾ, ਉਹ ਸਿੱਧਾ ਦਿੱਲੀ ਆ ਕੇ ਉਹਦਾ ਮੂੰਹ ਖੁੱਲ੍ਹਦਾ ਆ। ਇਹ ਇੱਕ ਆਪਣੇ ਆਪ 'ਚ ਬਹੁਤ ਵੱਡਾ ਸਵਾਲ ਹੈਗਾ ਆ। ਅਤੇ ਬੰਬੇ ਦੇ ਵਿੱਚ ਤਾਂ ਗੱਲ ਹੀ ਪਹੁੰਚਣ ਦੀ ਬਹੁਤ ਦੂਰ ਆ, ਵਿੱਚ ਰਾਹ 'ਚ ਹੋਰ ਸੂਬੇ ਕਈ ਪੈ ਜਾਂਦੇ ਆ। ਪਰ ਫਿਰ ਵੀ ਅੰਕੜਿਆਂ ਦੇ ਬਾਵਜੂਦ, ਤੱਥਾਂ ਦੇ ਬਾਵਜੂਦ, ਸਾਰੀ ਗੱਲ ਸਾਹਮਣੇ ਹੋਣ ਦੇ ਬਾਵਜੂਦ ਲਗਾਤਾਰ ਛੋਟੇ ਵੱਡੇ ਸੰਘੀ ਵੱਲੋਂ ਇਹ ਪ੍ਰਚਾਰ ਕੀਤਾ ਜਾ ਰਿਹਾ। ਸੋ ਇਸ ਪ੍ਰਚਾਰ ਦੇ ਵਿੱਚ ਜਿਹੜੀਆਂ ਤਸਵੀਰਾਂ ਵਰਤੀਆਂ ਜਾ ਰਹੀਆਂ, ਜਿਹੜੀਆਂ ਵੀਡੀਓਜ਼ ਵਰਤੀਆਂ ਜਾ ਰਹੀਆਂ, ਉਹ ਪੁਰਾਣੀਆਂ ਵਰਤੀਆਂ ਜਾ ਰਹੀਆਂ। ਹਾਲਾਂਕਿ ਅੱਜ ਕੱਲ੍ਹ ਪੁਰਾਣੀਆਂ ਵੀਡੀਓਜ਼ ਨੂੰ ਫੜਨਾ, ਫੋਟੋਆਂ ਨੂੰ ਫੜਨਾ ਬਹੁਤ ਸੌਖਾ ਹੋ ਗਿਆ, ਪਰ ਜਦੋਂ ਪ੍ਰੋਪੇਗੈਂਡਾ ਹੀ ਕਰਨਾ ਹੋਵੇ ਤਾਂ ਫਿਰ ਕੁਛ ਦੇਖਿਆ ਨਹੀਂ ਜਾਂਦਾ। ਸੋ Punjab ਨੂੰ ਬਦਨਾਮ ਕਰਨ ਲਈ ਪੂਰਾ ਤੰਤਰ ਜਿਹੜਾ ਸੰਘੀਆਂ ਨੇ ਲਾ ਦਿੱਤਾ। ਇੱਥੋਂ ਤੱਕ ਜਿਹੜਾ ਉਹਨਾਂ ਦਾ ਆਪਣਾ ਅਖਬਾਰ ਆ ਪੰਜ ਜਨਿਆ, ਉਹਦੇ ਰਾਹੀਂ ਵੀ ਇਹ ਪ੍ਰਚਾਰ ਕੀਤਾ ਗਿਆ ਕਿ ਦਿੱਲੀ ਦੇ ਵਿੱਚ ਜੋ ਪ੍ਰਦੂਸ਼ਣ ਹੋਇਆ ਉਹ Punjab ਦੀ ਦੇਣ ਆ ਅਤੇ ਇਹ Punjab ਤੋਂ ਧੂੰਆਂ ਪਰਾਲੀ ਦੇ ਸਾੜਨ ਦਾ ਕਰਕੇ ਇੱਥੇ ਪਹੁੰਚ ਰਿਹਾ ਆ। ਸੋ ਕੁੱਲ ਮਿਲਾ ਕੇ ਜਿਹੜਾ ਜੀ ਉਹੀ ਫਿਰ ਇੱਕ ਪ੍ਰੋਪੇਗੈਂਡਾ ਚਲਾਇਆ ਗਿਆ। ਹੁਣ ਕਮਾਲ ਦੀ ਗੱਲ ਇਹ ਆ ਕਿ ਜਿਹੜੇ ਲੋਕ ਸਫ਼ਰ ਕਰ ਰਹੇ ਉਹ ਥੱਲੇ ਕਮੈਂਟ ਕਰ ਰਹੇ ਆ, ਉਹ ਕਹਿੰਦੇ ਅਸੀਂ Punjab ਤੋਂ ਹਰਿਆਣਾ ਹੁੰਦੇ ਹੋਏ ਦਿੱਲੀ ਆਏ ਆ ਅਤੇ Punjab ਦੇ ਵਿੱਚ ਤਾਂ ਹਵਾ ਸਾਫ਼ ਸੀ, ਹਰਿਆਣੇ ਵਿੱਚ ਵੀ ਹਵਾ ਸਾਫ਼ ਸੀ, ਪਰ ਇਹ ਕਿਵੇਂ ਹੋ ਸਕਦਾ ਕਿ ਅੱਗ Punjab 'ਚ ਲੱਗੀ ਹੋਵੇ, ਹਰਿਆਣੇ 'ਚ ਲੱਗੀ ਹੋਵੇ, ਉੱਥੇ ਧੂੰਆਂ ਨਾ ਹੋਵੇ ਅਤੇ ਧੂੰਆਂ ਦਿੱਲੀ ਆ ਜਾਵੇ? ਵੀ ਇਹ ਝੂਠਾ ਪ੍ਰਚਾਰ ਬੰਦ ਕਰੋ। ਪਰ ਜਦੋਂ ਕਿਸੇ ਨੇ ਝੂਠਾ ਪ੍ਰਚਾਰ ਕਰਨਾ ਤੱਕਿਆ ਹੀ ਹੋਵੇ, ਕਿਸੇ ਨੂੰ ਬਦਨਾਮ ਕਰਨਾ ਤੱਕਿਆ ਹੀ ਹੋਵੇ ਅਤੇ ਉਹਨਾਂ ਦੇ ਮਗਰ ਲੱਗਣ ਵਾਲੀਆਂ ਭੇਡਾਂ ਦੀ ਗਿਣਤੀ ਜਿਹੜੀ ਆ ਉਹ ਲੱਖਾਂ 'ਚ ਹੋਵੇ, ਇਹ ਫਿਰ ਸਭ ਕੁਛ ਰੁਕਦਾ ਨਹੀਂ। ਹੁਣ ਜਿੱਥੇ ਇਹ ਪ੍ਰਚਾਰ ਹੋ ਰਿਹਾ ਆ, ਉੱਤੋਂ ਇਹ ਸਮਝ ਆ ਰਿਹਾ ਕਿ ਤੱਥਾਂ ਦੇ ਡਾਟੇ ਦੇ ਬਾਵਜੂਦ ਜੋ ਇਹ ਦਿਖਾ ਰਿਹਾ ਆ ਕਿ Punjab ਦੇ ਵਿੱਚ ਹਵਾ ਖਰਾਬ ਨਹੀਂ ਆ, ਫਿਰ ਵੀ ਇੰਨਾ ਝੂਠ ਬੋਲ ਹੋ ਸਕਦੇ, ਇਤਿਹਾਸ ਵਿੱਚ ਕੀ ਕਰਦੇ ਹੋਣਗੇ? ਜਦੋਂ ਵਰਤਮਾਨ ਦੇ ਵਿੱਚ ਇੰਨਾ ਝੂਠ ਸਾਰਾ ਕੁਛ ਹੋਣ ਦੇ ਬਾਵਜੂਦ ਸਬੂਤਾਂ ਦੇ ਬੋਲ ਰਹੇ ਆ, ਤੇ ਇਤਿਹਾਸ ਵਿੱਚ ਜਾ ਕੇ ਇਹਨਾਂ ਨੇ ਕੀ ਕੀ ਨਹੀਂ ਕੀਤਾ ਹੋਊਗਾ, ਉਹ ਜਿਹੜਾ ਝੂਠ ਸੱਚ ਸੀਗਾ ਉਹਨੂੰ ਕਿਸ ਤਰੀਕੇ ਦੇ ਨਾਲ ਸਾਡੇ ਸਿਰ ਪਰੋਸਿਆ ਹੋਊਗਾ, ਇਹਦਾ ਅੰਦਾਜ਼ਾ ਤੁਸੀਂ ਆਪ ਲਾ ਸਕਦੇ ਆ, ਕਿਉਂਕਿ ਇਹਨਾਂ ਦਾ ਬਹੁਤਾ ਕੁਝ ਜਿਹੜਾ ਆ ਉਹ ਝੂਠੇ ਵਰਤਾਂਤਾਂ ਦੇ ਉੱਤੇ ਖੜ੍ਹਾ ਆ। ਵਰਤਮਾਨ ਦੇ ਵਿੱਚ ਤੱਥ ਸਾਡੇ ਸਾਹਮਣੇ ਆ, ਰਿਪੋਰਟਾਂ ਸਾਹਮਣੇ ਆ, ਪ੍ਰਦੂਸ਼ਣ ਦੇ ਜਿਹੜੇ ਮੀਟਰ ਸਾਰਾ ਕੁਛ ਸਾਹਮਣੇ ਦੱਸ ਰਹੇ ਆ, ਫੇਰ ਨਹੀਂ ਮੰਨ ਰਹੇ ਹੈਗੇ। ਤਾਂ ਬੀਤੇ ਦੇ ਵਿੱਚ ਜਿਹੜਾ ਇਤਿਹਾਸ ਲਿਖਿਆ ਹੋਇਆ ਇਹਨਾਂ ਨੇ, ਉਹਦੇ ਉੱਤੇ ਇਹਨਾਂ ਨੇ ਕੀ ਕੀ ਵਿੱਚ ਸਾਡੇ 'ਚ ਪਰੋਸਿਆ ਹੋਊਗਾ, ਕਿਹੜੇ ਕਿਹੜੇ ਝੂਠ ਬੋਲੇ ਹੋਣਗੇ, ਇਹ ਤੁਸੀਂ ਆਪ ਸੋਚ ਸਕਦੇ ਆ ਜੀ।
ਅਖੀਰ ਦੇ ਵਿੱਚ ਗੱਲਬਾਤ ਕਰੀਏ Punjab ਪੁਲਿਸ ਦੇ ਸਾਬਕਾ ਡੀ ਜੀ ਪੀ ਮੁਹੰਮਦ ਮੁਸਤਫਾ ਦੀ, ਜਿਹਨੂੰ Punjab ਦਾ ਬੁੱਚੜ ਕਹਿਣਾ ਜ਼ਿਆਦਾ ਬੈਟਰ ਹੋਊਗਾ, ਕਿਉਂਕਿ ਉਹਨਾਂ ਪੁਲਿਸ ਆਫੀਸਰਸ ਦੇ ਵਿੱਚ ਆਉਂਦਾ ਜਿਨ੍ਹਾਂ ਨੇ Punjab ਦੀ ਸਿੱਖ ਜਵਾਨੀ ਦਾ ਬੜੀ ਬੇਰਹਿਮੀ ਦੇ ਨਾਲ ਘਾਣ ਕੀਤਾ। ਮੁਹੰਮਦ ਮੁਸਤਫਾ ਦੇ ਪੁੱਤ ਦੀ ਮੌਤ ਹੋ ਚੁੱਕੀ ਹੈ। ਪਰਿਵਾਰ ਨੇ ਗੱਲ ਮੰਨੀ ਆ ਕਿ ਉਹਦੀ ਮੌਤ ਜਿਹੜੀ ਆ ਓਵਰਡੋਜ਼ ਦੇ ਨਾਲ ਹੋਈ ਆ। ਸੋਲਾਂ ਅਕਤੂਬਰ ਨੂੰ ਉਹਦੀ ਮੌਤ ਹੁੰਦੀ ਆ, ਪਰ ਉਸ ਤੋਂ ਕਾਫੀ ਚਿਰ ਪਹਿਲਾਂ ਇੱਕ ਉਹਦੀ ਵੀਡੀਓ ਰਿਕਾਰਡ ਕੀਤੀ ਹੋਈ ਜਿਹੜੀ ਆ ਉਹ ਬਾਹਰ ਆ ਜਾਂਦੀ ਆ। ਉਹ ਸਤਾਈ ਅਗਸਤ ਦੀ ਰਿਕਾਰਡ ਹੋਈ ਆ। ਉਹਦੇ ਵਿੱਚ ਜਿਹੜਾ ਮੁੰਡਾ ਇਹਨਾਂ ਦਾ ਮੁਹੰਮਦ ਮੁਸਤਫੇ ਦਾ, ਅਕੀਲ ਅਖਤਰ, ਉਮਰ ਪੈਂਤੀ ਸਾਲ, ਵਿਆਹਿਆ ਹੋਇਆ ਸੀਗਾ, ਉਹ ਉਹ ਦੋਸ਼ ਲਾਉਂਦਾ ਕਿ ਮੇਰਾ ਜਿਹੜਾ ਪਰਿਵਾਰ ਆ ਮੈਨੂੰ ਮਰਨ ਦੇ ਲਈ ਮਜਬੂਰ ਕਰ ਰਿਹਾ ਆ, ਇਹਨਾਂ ਨੇ ਕੋਈ ਨਾ ਕੋਈ ਸਾਜ਼ਿਸ਼ ਰਚ ਕੇ ਮੈਨੂੰ ਮਾਰ ਦੇਣਾ ਆ, ਕਿਉਂਕਿ ਮੇਰੇ ਬਾਪ ਦੇ ਮੇਰੀ ਘਰਵਾਲੀ ਦੇ ਨਾਲ ਨਜਾਇਜ਼ ਸੰਬੰਧ ਹੈਗੇ ਆ। ਉਸ ਤੋਂ ਬਾਅਦ ਦੇ ਵਿੱਚ ਉਹਦੀ ਮੌਤ ਹੋ ਜਾਂਦੀ ਆ। ਮੌਤ ਤੋਂ ਬਾਅਦ ਪੰਚਕੂਲਾ ਥਾਣੇ ਦੇ ਵਿੱਚ ਇਹਨਾਂ ਦਾ ਗਵਾਂਢੀ ਸ਼ਮਸੂਦੀਨ ਇੱਕ ਸ਼ਿਕਾਇਤ ਦਰਜ ਕਰਾਉਂਦਾ ਵੀ ਅਸੀਂ ਇਹ ਖੁਦ ਹੁੰਦਾ ਦੇਖ ਰਹੇ ਰਹੇ ਹਾਂ ਵੀ ਆਪਣੇ ਮੁੰਡੇ ਦੇ ਉੱਤੇ ਸਾਰਾ ਟੱਬਰ ਰਲ ਕੇ ਬੜਾ ਅੱਤਿਆਚਾਰ ਕਰਦਾ ਸੀਗਾ, ਇਸ ਕਰਕੇ ਮੌਤ ਹੋਈ ਹੈ, ਇਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਕਰਾਈ ਜਾਵੇ। ਸੋ ਹੋਇਆ ਕੀ ਹੈ ਕਿ ਹੁਣ ਮੁਹੰਮਦ ਮੁਸਤਫਾ ਸਾਬਕਾ ਡੀ ਜੀ ਪੀ, ਇਹਨਾਂ ਦੀ ਜਿਹੜੀ ਪਤਨੀ ਮੰਤਰੀ ਰਹੀ ਹੈ ਰਜ਼ੀਆ ਸੁਲਤਾਨਾ ਕਾਂਗਰਸ ਸਰਕਾਰ ਵੇਲੇ, ਅਤੇ ਉਹ ਮੁੰਡੇ ਮਰਨ ਵਾਲੇ ਦੀ ਪਤਨੀ ਦੇ ਖਿਲਾਫ ਪਰਚਾ ਦਰਜ ਹੋ ਗਿਆ। ਹੁਣ ਮੁਹੰਮਦ ਮੁਸਤਫਾ ਇਹ ਕਹਿ ਰਿਹਾ ਕਿ ਪਹਿਲੀ ਗੱਲ ਤਾਂ ਵੀ ਮੇਰਾ ਮੁੰਡਾ ਜਿਹੜਾ ਉਹ ਪਾਗਲ ਸੀਗਾ, ਅਠਾਰਾਂ ਸਾਲ ਤੋਂ ਉਹ ਡਿਪਰੈਸ਼ਨ ਦੀ ਦਵਾਈ ਖਾ ਰਿਹਾ ਸੀ, ਤੇ ਦੂਜੀ ਗੱਲ ਨਾਲ ਇਹ ਕਹੀ ਜਾ ਰਹੀ ਹੈ ਕਿ ਮੈਨੂੰ ਝੂਠੇ ਕੇਸ ਵਿੱਚ ਫਸਾਇਆ ਜਾ ਰਿਹਾ ਆ, ਤੇ ਇਹਦੇ ਵਿੱਚ ਹਰਿਆਣੇ ਦਾ ਇੱਕ ਵਿਧਾਇਕ ਇਨਵੋਲਵ ਆ, ਤੇ ਇਸ ਕਰਕੇ ਉਹ ਕਹਿੰਦੇ ਵੀ ਮੈਨੂੰ ਖੱਜਲ ਕੀਤਾ ਜਾ ਰਿਹਾ ਆ, ਇਹ ਜਿਹੜੇ ਕੇਸ ਮੇਰੇ 'ਤੇ ਪਾਏ ਜਾ ਰਹੇ ਆ ਇਹ ਸਿਆਸਤ ਤੋਂ ਪ੍ਰੇਰਿਤ ਆ ਜੀ। ਤੇ ਉਹ ਕਹਿੰਦੇ ਜਿਹੜਾ ਗੁਆਂਢੀ ਸਾਡਾ ਸ਼ਮਸੂਦੀਨ ਆ ਉਹ ਇੱਕ ਹਰਿਆਣਾ ਦਾ ਲੋਕਲ ਵਿਧਾਇਕ ਆ, ਉਹਦੇ ਇਸ਼ਾਰਿਆਂ ਦੇ ਉੱਤੇ ਸਾਰਾ ਕੁਝ ਕਰ ਰਿਹਾ ਆ ਤੇ ਸਿਆਸੀ ਰੰਜਿਸ਼ ਦਾ ਇਹ ਨਤੀਜਾ ਜਿਹੜਾ ਉਹ ਹੈਗਾ ਆ। ਹੁਣ ਗੱਲ ਤੁਸੀਂ ਇਹ ਦੇਖੋ ਕਿ ਮੁਹੰਮਦ ਮੁਸਤਫਾ ਇਹ ਕਹਿ ਰਿਹਾ ਕਿ ਮੈਂ ਦੇਸ਼ ਦੇ ਖਿਲਾਫ, ਸੌਰੀ, ਦੇਸ਼ ਦੇ ਹੱਕ ਦੇ ਵਿੱਚ ਇੱਕ ਜੰਗ ਲੜੀ ਸੀਗੀ, ਮੈਂ ਜਿਹੜਾ Punjab ਦੇ ਵਿੱਚ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਮੈਂ ਖਤਰਾ ਸਹੇੜ ਕੇ ਜਿਹੜਾ ਆ ਉੱਥੇ ਲੜਿਆ ਹੈਗਾ ਪੁਲਿਸ ਦੇ ਨਾਲ, ਪੁਲਿਸ ਦੇ ਵੱਲੋਂ। ਤੇ ਉਹ ਕਹਿੰਦੇ ਵੀ ਹੁਣ ਉਹੀ ਸਿਆਸੀ ਲੋਕ ਜਿਹੜੇ ਆ ਮੇਰੇ ਦੇ ਉੱਤੇ ਝੂਠੇ ਪਰਚੇ ਪਵਾ ਰਹੇ ਆ, ਝੂਠੇ ਕੇਸ ਪਵਾ ਰਹੇ ਆ, ਮੇਰੇ ਨਾਲ ਦੁਸ਼ਮਣੀ ਕੱਢ ਰਹੇ ਆ। ਸੋ ਇਸ ਤੋਂ ਗੱਲ ਸਪਸ਼ਟ ਹੁੰਦੀ ਆ ਕਿ ਮੁਹੰਮਦ ਮੁਸਤਫਾ ਵਰਗੇ ਲੋਕ ਜਿਹੜੇ ਕਿ ਪੁਲਿਸ ਵਿੱਚ ਹੁੰਦੇ ਹੋਏ ਉਸ ਵੇਲੇ ਸਰਕਾਰ ਦੇ ਸੰਦ ਬਣੇ ਹੋਏ ਸੀ, ਜਿਨ੍ਹਾਂ ਨੇ ਬਿਲਕੁਲ ਰਹਿਮ ਨਹੀਂ ਕੀਤਾ ਕਿਸੇ ਤੇ, ਜਿਹੜੇ ਨਿਰਦੋਸ਼ ਸਿੱਖ ਮੁੰਡੇ ਸੀਗੇ ਉਹ ਚੁਣ ਚੁਣ ਕੇ ਮਾਰੇ ਆ ਤੇ ਬਿਨਾਂ ਕਿਸੇ ਕਸੂਰ ਤੋਂ ਮਾਰੇ ਆ। ਤੇ ਹੁਣ ਉਹੀ ਕਹਿ ਰਿਹਾ ਕਿ ਸਾਨੂੰ ਵਰਤਿਆ ਗਿਆ ਜੀ, ਉਹੀ ਲੋਕ ਜਿਹਨਾਂ ਨੇ ਸਾਨੂੰ ਵਰਤਿਆ ਸੀ ਸਿਆਸਤਦਾਨਾਂ ਨੇ, ਉਹ ਸਾਨੂੰ ਫਸਾਉਣਾ ਚਾਹੁੰਦੇ ਆ, ਸਾਡੇ ਤੇ ਜਿਹੜੀਆਂ ਸਿਆਸੀ ਰੰਜਿਸ਼ਾਂ ਦੇ ਤਹਿਤ ਪਰਚੇ ਪਾਏ ਜਾ ਰਹੇ ਆ। ਸੋ ਇਹ ਪਹਿਲਾਂ ਵੀ ਇਹੀ ਹੁੰਦਾ ਆ ਰਿਹਾ ਕਿ ਪਹਿਲਾਂ ਇਹਨਾਂ ਨੂੰ ਵਰਤਿਆ ਜਾਂਦਾ, ਬਾਅਦ ਵਿੱਚ ਪੁਲਿਸ ਆਫੀਸਰ ਮੁਖਬਰ ਜਿਹੜੇ ਆ ਇਹੀ ਰੋਣਾ ਰੋਂਦੇ ਆ ਕਿ ਸਾਨੂੰ ਵਰਤ ਕੇ ਜਿਹੜਾ ਜੀ ਉਹ ਸੁੱਟ ਦਿੱਤਾ। ਹੁਣ ਮੁਸਤਫਾ ਵਾਰ-ਵਾਰ ਕਹਿ ਰਿਹਾ ਕਿ ਉਹਨੂੰ ਝੂਠੇ ਕੇਸ ਵਿੱਚ ਫਸਾਇਆ ਜਾ ਰਿਹਾ ਆ, ਮੇਰੇ ਤੇ ਪਾਇਆ ਕੇਸ ਜਿਹੜਾ ਸਿਆਸਤ ਤੋਂ ਪ੍ਰੇਰਿਤ ਆ। ਤੇ ਇਹ ਜਿੰਨੇ ਵੀ ਸਿੱਖਾਂ ਦੇ ਉਲਟ ਸੰਦ ਵਰਤੇ ਆ ਬਾਅਦ ਵਿੱਚ ਇਹੀ ਰੋਣਾ ਰੋਂਦੇ ਹੁੰਦੇ ਆ। ਤੇ ਹੁਣ ਪਹਿਲੀ ਗੱਲ ਤਾਂ ਇਹਦੇ ਬੇਟੇ ਦੀ ਆ, ਆਪਾਂ ਇਹ ਕਹਿੰਦੇ ਆ ਵੀ ਵਾਹਿਗੁਰੂ ਪਰਮਾਤਮਾ ਅੱਲਾ ਅਕੀਲ ਅਖਤਰ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਕਿਉਂਕਿ ਇਹ ਜਿਹੜੀ ਸਿੱਖ ਕੌਮ ਆ ਉਹ ਸਰਬੱਤ ਦਾ ਭਲਾ ਮੰਗਦੀ ਆ। ਸੋ ਇਹ ਜੋ ਦੋਸ਼ੀ ਆ ਉਹਦੇ ਨਾਲ ਹੀ ਖਾਰ ਰੱਖਦੀ ਆ, ਇਹ ਨਹੀਂ ਵੀ ਦੋਸ਼ੀ ਦੇ ਪਰਿਵਾਰ ਨਾਲ ਵੀ ਖਾਰ ਰੱਖਣੀ ਆ। ਜਿਹਦੀ ਗਲਤੀ ਆ ਸਜ਼ਾ ਉਹਨੂੰ ਮਿਲਣੀ ਚਾਹੀਦੀ ਆ। ਸੋ ਇਸ ਕਰਕੇ ਲੋਕ ਇਹ ਕਹਿ ਰਹੇ ਆ ਕਿ ਦੁਸ਼ਮਣ ਦਾ ਵੀ ਪੁੱਤ ਨਾ ਮਰੇ, ਪਰ ਮੁਹੰਮਦ ਮੁਸਤਫਾ ਜਿਹੜਾ ਹੁਣ ਝੂਠੇ ਕੇਸ ਪਾਉਣ ਦੀ ਦਵਾਈ ਦਿਹਾਈ ਦੇ ਰਿਹਾ ਆ, ਇਹਨੇ ਖੁਦ ਲੋਕਾਂ ਦੇ ਨਿਰਦੋਸ਼ ਪੁੱਤ ਘਰਾਂ ਚੋਂ ਚੁੱਕ ਚੁੱਕ ਕੇ ਮਾਰੇ ਆ ਤੇ ਬਿਨਾਂ ਕੇਸ ਪਾਇਆ ਹੀ ਝੂਠੇ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤੇ ਆ। ਆਪ ਤਾਂ ਹੁਣ ਇਹ ਕਹਿ ਰਿਹਾ ਹੈ ਨਾ ਕਿ ਮੇਰੇ ਤੇ ਝੂਠਾ ਕੇਸ ਪਾਇਆ ਜਾ ਰਿਹਾ, ਇਹਨੇ ਤਾਂ ਝੂਠਾ ਕੇਸ ਵੀ ਨਹੀਂ ਪਾਇਆ, ਸਿੱਧਾ ਚੱਕ ਕੇ ਮਾਰੇ ਦਿੱਤੇ ਆ। ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਕੋਈ ਅਦਾਲਤ ਨਹੀਂ। ਮੁੰਡੇ ਚੁੱਕੇ, ਥਾਣਿਆਂ ਵਿੱਚ ਤਸ਼ੱਦਦ ਕੀਤਾ, ਉਦੋਂ ਬਾਅਦ ਪੁਲਾਂ ਦੇ ਉੱਤੇ ਲਿਜਾ ਕੇ, ਦਰਿਆਵਾਂ ਦੇ ਉੱਤੇ ਲਿਜਾ ਕੇ ਗੋਲੀਆਂ ਮਾਰ ਦਿੱਤੀਆਂ। ਸੋ ਜੋ ਕੁਛ ਇਹ ਕਰਦਾ ਰਿਹਾ ਉਹਦੇ ਵਿੱਚ ਹੀ ਹੁਣ ਗਾਹਾਂ ਇਹਨੂੰ ਭੁਗਤਣਾ ਪੈ ਰਿਹਾ ਆ। ਤੇ ਜਿਹੜੇ ਅੱਜ ਕੁਰਸੀ ਤੇ ਵਰਦੀ ਪਾ ਕੇ ਬੈਠੇ ਆ ਉਹ ਵੀ ਭੁੱਲੇ ਬੈਠੇ ਆ। ਉਹ ਆਮ ਲੋਕਾਂ ਨਾਲ ਧੱਕਾ ਕਰਦੇ ਆ, ਸੋਚਦੇ ਬਿਲਕੁਲ ਨਹੀਂ ਕਿ ਸਾਡੇ ਪਹਿਲਿਆਂ ਨਾਲ ਕੀ ਹੋ ਚੁੱਕਾ ਆ ਤੇ ਸਾਡੇ ਨਾਲ ਅਗਾਂਹ ਕੀ ਹੋ ਸਕਦਾ। ਇਹ ਜ਼ਰੂਰ ਕੰਨ ਤੇ ਲਿਖਿਆ ਪੜ੍ਹ ਲੈਣਾ ਚਾਹੀਦਾ ਆ, ਕਿਉਂਕਿ ਜਿਹੜੀ ਵਕਤ ਦੀ ਚੱਕੀ ਆ ਬੜਾ ਬਰੀਕ ਪੀਸਦੀ ਆ। ਇਹ ਕਰਨੀਆਂ ਭਰਨੀਆਂ ਜ਼ਰੂਰ ਇੱਥੇ ਹੀ ਜਿਹੜੀਆਂ ਆ ਉਹ ਭੁਗਤਣੀਆਂ ਪੈਂਦੀਆਂ ਆ। ਮੁਹੰਮਦ ਮੁਸਤਫਾ ਦੀ ਜਿਹੜੀ ਅੱਜ ਹੋਈ ਹਾਲਤ ਆ, ਇਹ ਤੋਂ ਸਾਰਿਆਂ ਨੂੰ ਸਬਕ ਲੈਣ ਦੀ ਲੋੜ ਹੈ ਜੀ। ਆਪਾਂ ਇੱਥੇ ਪ੍ਰੋਗਰਾਮ ਮੁਕਾਉਂਦੇ ਹਾਂ, ਕੱਲ੍ਹ ਨੂੰ ਹੋਰ ਗੱਲਬਾਤ ਹੋਰ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।